ਦੋਸਤੋ, ਮੈਂ ਹਾਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ MUKTSAR DI DHAMK news. ਅਸੀਂ ਅੱਜ ਪਹੁੰਚੇ ਹਾਂ ਪਿੰਡ ਦਬੜੇ ਦੇ ਵਿੱਚ ਪ੍ਰਗਟ ਸਿੰਘ ਜੀ ਦੇ ਘਰ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਹਾਲ ਚਾਲ ਤੁਹਾਡਾ?
ਠੀਕ ਠਾਕ ਜੀ, ਵਧੀਆ।
ਸਰ, ਜਿਹੜਾ ਸਰਕਾਰ ਨੇ ਚਲਾਇਆ ਯੁੱਧ ਨਸ਼ਿਆਂ ਵਿਰੁੱਧ, ਕੀ ਕਹਿਣਾ ਚਾਹੋਗੇ?
ਇਹ ਜੀ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ ਸਰਕਾਰ ਦਾ ਜੀ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਇਹ ਬਹੁਤ ਹੀ ਵੱਡਾ ਕਦਮ ਜਿਹੜਾ ਚੁੱਕਿਆ, ਜਿਹੜੀਆਂ ਪਿਛਲੀਆਂ ਸਰਕਾਰਾਂ ਬਿਲਕੁਲ ਨਹੀਂ ਚੁੱਕ ਸਕੀਆਂ ਜੀ। ਅਗਰ ਉਹਨਾਂ ਨੇ ਇਹ ਕਦਮ ਹੁਣ ਤੱਕ ਚੱਕਿਆ ਹੁੰਦਾ ਜੀ, ਤਾਂ ਹੋ ਸਕਦਾ ਕਿ ਹੁਣ ਨਸ਼ੇ ਜਿਹੜੇ ਆ ਉਹ ਬਿਲਕੁਲ ਖਤਮ ਹੁੰਦੇ ਜੀ, ਪਰ ਉਹਨਾਂ ਨੇ ਇਹ ਕਦਮ ਨਹੀਂ ਚੱਕਿਆ ਜੀ। ਅੱਜ ਜੇ ਇਹਨਾਂ ਨੇ ਕਦਮ ਚੱਕਿਆ ਤਾਂ ਟਾਈਮ ਤਾਂ ਥੋੜ੍ਹਾ ਲੱਗੇਗਾ ਜੀ। ਅੱਜ ਕਿਸੇ ਨੂੰ ਵੀ ਕਾਹਲਾ ਪੈਣ ਦੀ ਲੋੜ ਨਹੀਂ, ਲੇਕਿਨ ਦੂਸਰਾ ਸਹਿਯੋਗ ਜਿਹੜਾ ਵਾ ਉਹ ਪਬਲਿਕ ਨੂੰ ਵੀ ਨਾਲ ਕਰਨਾ ਚਾਹੀਦਾ ਜੀ। ਜੇ ਪਬਲਿਕ ਥੋੜ੍ਹਾ ਸਹਿਯੋਗ ਕਰੇ, ਪੁਲਿਸ ਦੇ ਨਾਲ ਸਹਿਯੋਗ ਕਰੇ, ਸਰਕਾਰ ਨਾਲ ਸਹਿਯੋਗ ਕਰੇ, ਤਾਂ ਬਹੁਤ ਜਲਦੀ ਜਿਹੜਾ ਇਹਦੇ ਉੱਤੇ ਯਾਨੀ ਕਿ ਨੱਥ ਪੈ ਸਕਦੀ ਹੈ।
ਸਰ, ਦੇਖੋ ਵੀ ਜਿਹੜੀਆਂ ਪਹਿਲਾਂ ਸਰਕਾਰਾਂ ਰਹੀਆਂ, 60 ਤੋਂ 70 ਸਾਲ ਹੋ ਚੱਲੇ ਸੀ, ਕਹਿ ਦਿੰਦੇ ਸੀ ਨਸ਼ਾ ਖਤਮ ਕਰਾਂਗੇ ਅਸੀਂ, ਪਰ ਕੋਈ ਇਹੋ ਜਿਹੀ ਗੱਲਬਾਤ ਬਣੀ ਨਹੀਂ ਉਹਨਾਂ ਦੀ।
ਦੇਖੋ ਜੀ, ਗੱਲਬਾਤ ਤਾਂ ਬਣਿਆ ਹੀ ਬਣਦੀ ਆ ਜੀ। ਜੇ ਕਦਮ ਚੱਕਾਂਗੇ ਤਾਂ ਗੱਲ ਬਣੂਗੀ ਜੀ। ਜੇ ਕਦਮ ਚੱਕਾਂਗੇ ਹੀ ਨਹੀਂ ਤਾਂ ਗੱਲ ਕਿੱਦਾਂ ਬਣੂਗੀ ਜੀ? ਤੇ ਜੇ ਭਗਵੰਤ ਸਿੰਘ ਮਾਨ ਜੀ ਨੇ ਅੱਜ ਕਦਮ ਚੱਕਿਆ ਤਾਂ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਿਓ ਗੱਲ ਵੀ ਬਣੂਗੀ ਜੀ। ਨਸ਼ਿਆਂ ਦਾ ਬਿਲਕੁਲ ਜਿਹੜਾ ਉਹ ਜੜ੍ਹ ਤੋਂ ਖਾਤਮਾ ਹੋਵੇਗਾ, ਲੇਕਿਨ ਟਾਈਮ ਥੋੜ੍ਹਾ ਲੱਗੇਗਾ ਜੀ।
ਸਰ, ਜਿਵੇਂ ਪਹਿਲਾਂ ਹੁੰਦੀਆਂ ਸੀਗੀਆਂ ਖੇਡਾਂ, ਬੱਚੇ ਖੇਡਦੇ ਸੀ ਗਰਾਊਂਡ, ਹੁਣ ਇਸ ਟਾਈਮ ਗਰਾਊਂਡ ਖਾਲੀ ਪਏ ਨੇ।
ਦੇਖੋ, ਗਰਾਊਂਡ ਦੀ ਗੱਲ ਕਰੀਏ ਤਾਂ ਬੱਚਿਆਂ ਨੂੰ ਮੈਂ ਇਹੀ ਕਹਾਂਗਾ ਕਿ ਬੱਚਿਆਂ ਦਾ ਤਾਂ ਬਹੁਤ ਜ਼ਿਆਦਾ ਜ਼ਰੂਰੀ ਆ ਗੇਮ ਵਾਲੇ ਪਾਸੇ ਆਉਣਾ। ਅਗਰ ਬੱਚੇ ਗੇਮ ਵਾਲੇ ਪਾਸੇ ਆਉਣਗੇ ਤਾਂ ਨਸ਼ਿਆਂ ਵੱਲ ਆਪੇ ਨਹੀਂ ਜਾਣਗੇ ਜੀ। ਔਰ ਸਰਕਾਰ ਵੀ ਜਿਹੜੇ ਹੈਗੀ ਆ ਉਹ ਕਾਫੀ ਜ਼ਿਆਦਾ ਗੇਮਾਂ ਦੇ ਉੱਤੇ ਯਾਨੀ ਕਿ ਐਫਰਟ ਕਰ ਰਹੀ ਹੈ ਅਤੇ ਸਕੂਲਾਂ ਉੱਤੇ ਵੀ ਕਾਫੀ ਐਫਰਟ ਕਰ ਰਹੀ ਆ, ਲੇਕਿਨ ਸਾਨੂੰ ਖੁਦ ਨੂੰ ਵੀ ਜਿਹੜਾ ਥੋੜ੍ਹਾ ਬੱਚਿਆਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਗੇਮਾਂ ਵੱਲ, ਔਰ ਗੇਮਾਂ ਵੱਲ ਜਾਣਗੇ, ਫੁੱਟਬਾਲ ਖੇਡਣਗੇ, ਹਾਕੀ ਖੇਡਣਗੇ। ਜਿਵੇਂ ਪੁਰਾਣੀਆਂ ਗੇਮਾਂ ਸੀਗੀਆਂ ਜਿੰਨੀਆਂ ਵੀ, ਹਾਂਜੀ, ਉਹ ਜਿਹੜੀਆਂ ਗੇਮਾਂ ਭੁੱਲ ਹੀ ਗਏ ਨੇ ਬੱਚੇ ਜੀ ਅੱਜ ਦੇ। ਖੋ ਖੋ ਹੁੰਦੀ ਸੀ ਜੀ, ਹਾਂਜੀ, ਬੜੀਆਂ ਯਾਨੀ ਕਿ ਬਾਂਦਰ ਕਿੱਲਾ ਹੁੰਦਾ ਸੀ ਜੀ, ਇੱਦਾਂ ਦੀਆਂ ਬੜੀਆਂ ਗੇਮਾਂ ਸੀਗੀਆਂ ਜੀ। ਸਭ ਤੋਂ ਵਧੀਆ ਫੁੱਟਬਾਲ, ਹਾਕੀ ਬਹੁਤ ਵਧੀਆ ਗੇਮਾਂ ਸੀ ਜੀ, ਜਿਨ੍ਹਾਂ ਦੇ ਨਾਲ ਕੀ ਆ ਕਿ ਬੱਚੇ ਨਸ਼ਿਆਂ ਵੱਲ ਨਹੀਂ ਜਾਂਦੇ ਸੀ। ਕਬੱਡੀ ਬਹੁਤ ਵਧੀਆ ਗੇਮ ਆ ਜੀ। ਅੱਜ ਬਹੁਤ ਸਾਰੇ ਮੁੰਡੇ ਨੇ, ਮਾਝਾ ਏਰੀਆ ਵੱਲ ਜਾ ਕੇ ਵੇਖੋ ਜੀ, ਕਬੱਡੀ ਖੇਡਦੇ ਨੇ ਮੁੰਡੇ ਜੀ। ਔਰ ਜਿਹੜੇ ਕਿ ਗੇਮ ਹੀ ਹੈ ਜਿਹੜੀ ਯਾਨੀ ਕਿ ਨਸ਼ਿਆਂ ਤੋਂ ਦੂਰ ਜਿਹੜੀ ਬੱਚਿਆਂ ਨੂੰ ਕਰ ਸਕਦੀ ਹੈ ਜੀ।
ਸਰ, ਕੀ ਸੰਦੇਸ਼ ਦੇਣਾ ਚਾਹੋਗੇ 15 ਸਾਲ ਤੋਂ ਲੈ ਕੇ 25 ਸਾਲ ਤੱਕ ਜਿਹੜੇ ਨੌਜਵਾਨ ਪੀੜ੍ਹੀ ਹੈ ਜੀ?
ਮੈਂ ਤਾਂ ਇਹੀ ਸੰਦੇਸ਼ ਦੇਵਾਂਗਾ ਕਿ ਦੇਖੋ, ਥੋੜ੍ਹਾ ਸਿੱਖੋ ਕਿ ਜਿਹੜੇ ਲੋਕ ਕਾਮਯਾਬ ਨੇ ਜ਼ਿੰਦਗੀ ਦੇ ਵਿੱਚ, IAS ਨੇ, IPS ਨੇ, ਉਹ ਕਿਉਂ ਨੇ ਜੀ? ਕਿਉਂਕਿ ਉਹਨਾਂ ਦਾ ਧਿਆਨ ਜਿਹੜਾ ਵਾ ਉਹ ਗਲਤ ਕੰਮਾਂ ਵੱਲ ਨਹੀਂ ਗਿਆ, ਉਹਨਾਂ ਦਾ ਧਿਆਨ ਜਿਹੜਾ ਪੜ੍ਹਾਈ ਵੱਲ ਗਿਆ, ਗੇਮਾਂ ਵੱਲ ਗਿਆ, ਤਾਂ ਉਹ ਅੱਜ ਚੰਗੇ ਅਹੁਦਿਆਂ 'ਤੇ ਨੇ, ਚੰਗੇ ਅਫਸਰ ਨੇ ਜੀ। ਜੇ ਅਸੀਂ ਆਪਣੇ ਧਿਆਨ ਨੂੰ ਥੋੜ੍ਹਾ ਯਾਨੀ ਕਿ ਵਧੀਆ ਪਾਸੇ ਲਾਵਾਂਗੇ ਤਾਂ ਅਸੀਂ ਵਧੀਆ ਜ਼ਿੰਦਗੀ ਨੂੰ ਜੀ ਲਾਂਗੇ ਜੀ। ਅਗਰ ਜੇ ਅਸੀਂ ਧਿਆਨ ਹੀ ਆਪਦਾ ਜਿਹੜਾ ਹੈਗਾ ਵਾ ਉਹ ਨਸ਼ਿਆਂ ਵੱਲ ਲਾਈ ਰੱਖਾਂਗੇ। ਇੱਕ ਚੀਜ਼ ਜ਼ਰੂਰ ਨੋਟ ਕਰਨ ਬੱਚੇ, ਦੇਖੋ ਤੁਹਾਨੂੰ ਪਤਾ ਆ ਕਿ ਅੱਜ ਬੜੀਆਂ ਜ਼ਿਆਦੀਆਂ ਖਬਰਾਂ ਆਉਂਦੀਆਂ ਨੇ ਜੀ, ਫਲਾਣੀ ਜਗ੍ਹਾ 'ਤੇ ਮੁੰਡੇ ਨੇ ਟੀਕਾ ਲਾ ਲਿਆ ਜੀ ਅਤੇ ਉਹ ਐਕਸਪਾਇਰ ਹੋ ਗਿਆ ਜੀ, ਫਲਾਣੀ ਜਗ੍ਹਾ ਬੰਦੇ ਨੇ ਟੀਕਾ ਲਾ ਲਿਆ, ਐਕਸਪਾਇਰ ਹੋ ਗਿਆ ਜੀ। ਉਸ ਚੀਜ਼ ਤੋਂ ਸਿੱਖੋ ਕਿ ਅਗਰ ਉਹ ਬੰਦੇ ਨਾਲ ਅੱਜ ਹੋ ਸਕਦਾ, ਕੱਲ੍ਹ ਨੂੰ ਤੁਹਾਡੀ ਵਾਰੀ ਵੀ ਆ ਸਕਦੀ ਹੈ, ਤੁਸੀਂ ਇਹ ਕੰਮ ਕਰੋਗੇ। ਤਾਂ ਪਲੀਜ਼ ਜਿਹੜਾ ਬੱਚਿਆਂ ਨੂੰ ਮੈਂ ਇਹੀ ਕਹਾਂਗਾ ਕਿ ਇਹ ਨਸ਼ਿਆਂ ਵੱਲੋਂ ਪਾਸੇ ਹੋ ਕੇ ਗੇਮਾਂ ਵੱਲ ਧਿਆਨ ਦਿਓ ਜੀ, ਠੀਕ ਹੈ ਜੀ। ਆਪਦੇ ਪੇਰੈਂਟਸ ਵੱਲ ਧਿਆਨ ਦਿਓ, ਜਿਹੜੇ ਪੇਰੈਂਟਸ ਨੇ ਤੁਹਾਨੂੰ ਯਾਨੀ ਕਿ ਪਾਲ ਕੇ ਐਡਾ ਕੀਤਾ ਆ, ਠੀਕ ਹੈ ਜੀ, ਪੜ੍ਹਾਇਆ ਲਿਖਾਇਆ ਵਾ, ਉਹਨਾਂ ਨੇ ਤੁਹਾਨੂੰ ਇਸ ਕਰਕੇ ਨਹੀਂ ਪੜ੍ਹਾਇਆ ਲਿਖਾਇਆ ਕਿ ਤੁਸੀਂ ਜਿਹੜਾ ਹੈਗਾ ਵੀ ਉਹ ਨਸ਼ਿਆਂ ਵੱਲ ਲੱਗ ਕੇ ਅਤੇ ਉਹ ਪੇਰੈਂਟਸ ਦਾ ਸਾਥ ਦੇਣਾ ਛੱਡ ਦਿਓ ਜੀ। ਤੁਸੀਂ ਪੇਰੈਂਟਸ ਦਾ ਸਾਥ ਦਿਓ, ਕਿਉਂਕਿ ਉਹਨਾਂ ਨੇ ਤੁਹਾਨੂੰ ਇੱਥੋਂ ਤੱਕ ਪਹੁੰਚਾਇਆ ਜੀ। ਨਸ਼ਿਆਂ ਤੋਂ ਦੂਰ ਰਹੋ, ਗੇਮਾਂ ਵੱਲ ਧਿਆਨ ਦਿਓ ਜੀ।
ਦੇਖੋ, ਆਪਾਂ ਦਬੜੇ ਪਿੰਡ ਦੇ ਵਿੱਚ ਪਹੁੰਚੇ, ਗੱਲਬਾਤ ਕੀਤੀ, ਬਹੁਤ ਵਧੀਆ ਸੁਝਾਅ ਦਿੱਤੇ ਉਹਨਾਂ ਨੇ। ਨਸ਼ਿਆਂ ਨੂੰ ਤਿਆਗ ਦੇਣਾ ਚਾਹੀਦਾ, ਬੱਚਿਆਂ ਨੂੰ ਨਸ਼ੇ ਛੱਡ ਦੇਣੇ ਚਾਹੀਦੇ ਹੈ ਔਰ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਵਿਸ਼ਾਲ ਕੁਮਾਰ ਦੀ ਰਿਪੋਰਟ।